ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚ ਕਰਨ ਲਈ ਹਰੀਕੇ ਪੱਤਨ ਤੋਂ ਆ ਸਕਦੇ ਆ, ਪੱਟੀ ਕੁਝ ਕਿਲੋਮੀਟਰ ਦੀ ਦੂਰੀ ਤੇ ਆ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਦੁਬਲੀ, ਇਹ ਜਿੱਥੋਂ ਆਪਾਂ ਸੈਦੋ ਸੰਗਵਾ, ਇਹ ਸਾਰੇ ਨਾਲ ਲੱਗਦੇ ਜਿਹੜੇ ਪਿੰਡ ਆ। ਫੋਨ ਨੰਬਰ ਆਪਣਾ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five। ਸਾਰੇ ਸੱਜਣਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜੇ ਲੋੜਵੰਦ ਵੀਰ ਮੇਰੇ ਨੇ, ਜਿਨ੍ਹਾਂ ਨੇ ਪਸ਼ੂ ਖਰੀਦਣੇ ਆ ਚਾਹੇ ਸੇਲ ਕਰਨੇ ਆ, ਉਹ ਜਿਹੜੇ ਉਹਨਾਂ ਤੱਕ ਟਾਈਮ ਟੂ ਟਾਈਮ ਜਿਹੜੀਆਂ ਵੀਡੀਓ ਜਿਹੜੀਆਂ ਪਹੁੰਚਦੀਆਂ ਰਹਿਣ ਤੇ ਕੰਟੈਕਟ ਕਰ ਸਕਣ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਜਿਹੜੀ ਆ ਦੂਜੇ ਸੂਏ ਮੋਹਰਾ ਦੀ ਝੋਟੀ, ਬਿਲਕੁਲ ਤਿਆਰੀ ਦੇ ਵਿੱਚ ਆ। ਤੇ ਇਹਦੀ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਕਰਦੇ ਆ ਸਾਂਝੇ। ਰੇਟ ਜਿਹੜਾ ਬਹੁਤ ਜਿਹੜਾ ਇਹਦਾ ਜਾਇਜ਼ ਰਹੂਗਾ ਮਾਰਕੀਟ ਦੇ ਹਿਸਾਬ ਨਾਲ। ਤੇ ਬਾਕੀ ਇਹਦੀਆਂ ਗੱਲਾਂ ਬਾਤਾਂ ਜਿਹੜੀਆਂ ਨਾਲੇ ਖੋਲਦੇ ਆ ਤੇ ਨਾਲੇ ਕਰਦੇ ਆ। ਖੋਲਿਓ ਹੀਰੇ ਵੀਰ। ਬਹੁਤ ਸੋਹਣੀ ਆ। ਦੂਜਾ ਸੂਆ ਜਿਹੜਾ ਝੋਟੀ ਨੇ ਸੂਣਾ ਵਾ, ਕੋਈ ਆਪੋ ਆਪਣੀ ਸਮਝ ਲਾ ਸਕਦਾ। ਵੈਸੇ ਘਰ ਵਾਲਿਆਂ ਦੇ ਮੁਤਾਬਕ ਦੂਜਾ ਵਾ, ਤੀਜਾ ਵੀ ਹੋ ਸਕਦਾ। ਬਹੁਤ ਸੋਹਣੀ ਆ, ਪੂਰੀ ਨਿੱਗਰ ਆ, ਲੇਵਾ ਜਿਹੜਾ ਬਾਕਮਾਲ ਆ। ਸੂਣ ਦਾ ਜਿਹੜਾ ਸਮਾਂ ਇਹਦਾ ਕੋਈ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਕਰੀਬ ਸੋਲਾਂ ਵਾ, ਉਹਨਾਂ ਦੇ ਮੁਤਾਬਕ ਜਿਹੜਾ ਬਾਈ ਤਰੀਕ ਨੂੰ ਇਹਦੇ ਜਿਹੜੇ ਦਿਨ ਪੂਰੇ ਆ। ਮੀਡੀਅਮ ਜਿਹੜੀ ਪਲੱਸ ਹਾਈਟ ਆ ਤੇ ਪੁੱਠਾ ਚੰਗਾ, ਥਣ ਲੇਵਾ ਬਹੁਤ ਸੋਹਣਾ, ਸਿੰਗੀ ਸੁੰਗੀ ਵੀ ਬਹੁਤ ਸੋਹਣੀ ਆ। ਆ ਚੈੱਕ ਕਰੋ, ਬਿਲਕੁਲ ਜਿਹੜਾ ਉੱਚਾ ਸਿੰਗ ਕੁੰਡਾ ਜਿਹੜਾ ਨਾਲ ਹੀ ਮੋੜਿਆ ਇਹਨੇ। ਆ ਚੈੱਕ ਕਰੋ, ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ। ਅੱਗੇ ਜਿਹੜੀ ਇਹ ਗੱਬਣ ਆ, ਉਹ ਐਚ ਐਲ ਡੀ ਬੀ ਦਸ ਛੱਬੀ ਨੜਿਨਵੇਂ ਤੋਂ ਜਿਹੜੀ ਇਹ ਗੱਬਣ ਆ। ਆ ਚੈੱਕ ਕਰੋ, ਬਹੁਤ ਸੋਹਣਾ ਪਿੱਠ ਪੁੜਾ, ਬਹੁਤ ਸੋਹਣਾ ਬਾ ਕਮਾਲ ਆ, ਪੂਰੀ ਜੰਮੀ ਪਲੀ ਆ, ਰਾਜੀ ਆ। ਥੋੜਾ ਪਸ਼ੂ ਕਰਦਾ ਉਪਰਾਪਣ, ਕੈਮਰੇ ਤੋਂ ਥੋੜਾ ਜਿਹਾ ਡਰਦੀ ਆ। ਬਿਲਕੁਲ ਤੁਹਾਨੂੰ ਜਿਹੜਾ ਆਪਾਂ ਉੱਥੇ ਜਾ ਕੇ ਚੈੱਕ ਕਰਾਉਣੇ ਖੁਰਲੀ ਤੇ। ਆਹ ਦੇਖੋ ਜੀ, ਲੇਵਾ ਬਹੁਤ ਸੋਹਣਾ, ਵੰਡ ਸਪੇਸ ਚੰਗੀ ਆ। ਮੇਰੇ ਕੋਲ ਲੇਵਾ ਜਿਹੜਾ ਉੱਭਰ ਕੇ ਇਹਦਾ ਬਾਹਰ ਆਉਣ ਦਿਆ ਵਾ, ਚੰਗੀ ਬਣੂਗੀ। ਇਹਦੇ ਜਿਹੜੇ ਓਨਰ ਸੀ ਉਹਨਾਂ ਦੇ ਮੁਤਾਬਕ, ਘਰ ਵਾਲਿਆਂ ਦੇ ਮੁਤਾਬਕ ਜਿਹੜੀ ਇਹ ਬਾਰਾਂ ਸਾਢੇ ਬਾਰਾਂ ਕਿਲੋ ਤੇ ਨਾਰਮਲ ਚੁਆਈ ਜਿਹੜੀ ਇਹ ਕਰਾਉਂਦੀ ਆ। ਭਾਰ ਪਿੱਛੇ ਦੀ ਸਾਡੀ ਗਰੰਟੀ ਰਹੂਗੀ, ਥਣ ਤਿੱਪਣ ਤਪਾਉਣ ਦੀ ਤੇ ਪੂਰ ਛੱਟਾ ਕੋਈ ਨਹੀਂ ਹੋਊਗਾ। ਬਿਲਕੁਲ ਪੋਲੀ ਆ, ਬਾਕੀ ਕੋਈ ਆਪਣਾ ਸੱਜਣ ਆਉਂਦਾ, ਆਪਣੀ ਤਿੱਪ ਕੇ ਲੈ ਕੇ ਜਾਵੇ, ਤੇ ਜਿਹੜਾ ਸੋਇਆ ਸੋਇਆ ਪਸ਼ੂ ਨੂੰ ਚੋ ਕੇ ਲੈ ਕੇ ਜਾਵੇ। ਤੇ ਦੇਖੋ, ਆਨਲਾਈਨ ਵੀ ਆਪਾਂ ਜਿਹੜਾ ਪਸ਼ੂ ਜ਼ਰੂਰ ਭੇਜ ਸਕਦੇ ਆ। ਬਾਕੀ ਆਪਣੀ ਤਸੱਲੀ ਰਹੂਗੀ ਥਣ ਦੀ ਘਰ ਤੱਕ ਪਹੁੰਚਣ ਤੱਕ। ਬਿਲਕੁਲ ਜਾ ਕੇ ਤਿੱਪ ਕੇ ਕੋਈ ਪੈਸੇ ਭੈਣ ਭਰਾ ਦੇ ਸਕਦਾ। ਬਾਕੀ ਜਿਹੜਾ ਭਾਰ ਪਿੱਛਾ, ਉਹਦੀ ਸਾਡੀ ਐਂਡ ਤੱਕ ਜਿਹੜੀ ਫੁੱਲ ਗਰੰਟੀ ਰਹੂਗੀ ਤੇ ਚੋਣ ਇੱਕ ਨੰਬਰ ਨਿਕਲੂਗੀ। ਬਹੁਤ ਸੋਹਣੀ ਆ। ਆ ਚੈੱਕ ਕਰੋ। ਅੱਗੇ ਵੀ ਬਿਲਕੁਲ ਹੀਰੇ ਵੀਰ।
ਅਜੇ ਕੋਈ ਹਫ਼ਤੇ ਦੀ ਕੱਚੀ ਹੈ ਭਾਜੀ ਇਹ। ਹਾਂਜੀ, ਤੇ ਬਣੀ ਤੇ ਹੋਣੀ ਬਹੁਤ ਜ਼ਿਆਦਾ ਹੋਈ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਤੇ ਮਤਲਬ ਦੱਸਣ ਦੀ ਆਪਾਂ ਨੂੰ ਲੋੜ ਹੀ ਹੈ, ਮਤਲਬ ਮੱਝ ਹੀ ਦੱਸਦੀ ਆ ਹਨਾ, ਥਣ ਭਾਂਡਾ ਦੱਸਦਾ ਵੀ ਦੁੱਧ ਕਿੰਨਾ ਦੇ ਸਕਦੀ ਹੈ।
ਮੇਰੇ ਕੋਲ ਹੀਰੇ ਵੀਰ ਸਕਿਨ ਜਿਹੜੀ ਇਹਦੀ ਦੱਸਦੀ ਆ, ਦੁੱਧ ਵਾਲੀ ਕੁਆਲਿਟੀ ਸਾਰੀ ਦੀ ਸਾਰੀ ਮੱਝ ਦੇ ਵਿੱਚ ਪੂਰੀ ਨਿੱਗਰ ਆ।
ਹਾਂਜੀ ਹਾਂਜੀ।
ਬਾਕੀ ਜਿੰਨੀਆਂ ਕੁ ਗੱਲਾਂ ਆਪਾਂ ਸਾਂਝੀਆਂ ਕਰਨੀਆਂ ਸੀ ਤੁਹਾਡੇ ਨਾਲ ਜ਼ਰੂਰ ਕੀਤੀਆਂ ਵਾ। ਇਹਦੀ ਜਿਹੜੀ ਕੁਆਲਿਟੀ ਉਹ ਆਪਾਂ ਦੱਸ ਹੀ ਦਿੱਤੀ ਆ।
ਫਿਰ ਪਿੱਠ ਪੁੱਠ ਵੀ ਬਹੁਤ ਚੰਗੀ ਆ।
ਪਿੱਠ ਪੁੜੇ ਦੀ ਬਹੁਤ ਚੰਗੀ ਆ। ਪੁੱਠਾ ਜਿਹੜਾ ਬਿਲਕੁਲ ਕਹਿੰਦੇ ਨੇ ਨਾ ਸੇਰੂ ਜਿਹੜਾ ਮੰਜੇ ਦਾ ਹੁੰਦਾ, ਢਾਈ ਫੁੱਟ ਦਾ ਹੁੰਦਾ, ਉਹਦੇ ਮੁਤਾਬਕ ਬਿਲਕੁਲ ਉਹ ਚੀਜ਼ ਜਿਹੜੀ ਸਾਹਮਣੇ ਆਉਂਦੀ ਹੈ। ਢਾਈ ਪੌਣੇ ਤਿੰਨ ਫੁੱਟ ਜਿਹੜੀ ਇਹਦੀ ਜਿਹੜੀ ਚੌੜਾਈ ਹੋ ਗਈ ਪੁੱਠੇ ਦੀ। ਪੁੱਠਾ ਬਹੁਤ ਸੋਹਣਾ ਝੋਟੀ ਨੂੰ ਲੱਗਾ, ਪੁੱਠਾ ਚੰਗਾ ਤੇ ਦੁੱਧ ਵੀ ਚੰਗਾ ਦਊਗੀ। ਪੂਰੀ ਜੰਮੀ ਪਲੀ ਆ। ਹਜੇ ਜਿਹੜਾ ਸੂਣ ਦਾ ਸਮਾਂ ਇਹਦਾ ਸੱਤ ਅੱਠ ਦਿਨ ਬਾਕੀ ਆ। ਆ ਚੈੱਕ ਕਰੋ, ਬਹੁਤ ਸੋਹਣੀ ਆ।
ਮੁੱਲ ਵੀ ਇਹਦੇ ਉੜਦੀਆਂ ਵਾਲੇ ਆ।
ਮੁੱਲ ਉੜਦੀਆਂ ਵਾਲੇ ਆ। ਲੇਵਾ ਬਹੁਤ ਭਰੂਗੀ, ਹਜੇ ਥੋੜਾ ਭਰਿਆ ਵਾ, ਹਜੇ ਹੋਰ ਭਰ ਕੇ ਤਿਆਰ ਕਰੂ। ਥਣ ਬਹੁਤ ਸੋਹਣਾ ਲੱਗਾ। ਅੱਛਾ, ਬਹੁਤ ਚੰਗੀ ਆ। ਲੇਵਾ ਲੂਆ ਹਜੇ ਪੂਰਾ ਖੋਲੂਗੀ। ਚੋਣ ਇੱਕ ਨੰਬਰ, ਪੋਲੀ ਧਾਰ ਬਹੁਤ ਪੋਲੀ ਆ। ਇਹ ਚੀਜ਼ ਆਪਾਂ ਪਹਿਲਾਂ ਸ਼ੋਰ ਕਰ ਦਿੰਦੇ ਤੁਹਾਨੂੰ ਕਿ ਚਵਾਈ ਦੇ ਵਿੱਚ ਇੱਕ ਨੰਬਰ ਨਿਕਲੂਗੀ। ਬਾਕੀ ਮੇਰੇ ਕੋਲ ਜਿਹੜੀ ਬੱਜੀ ਵੀ ਫੱਬਦੀ ਆ ਘਰੇ, ਇਹ ਨਹੀਂ ਕੋਈ ਕਹਿ ਸਕਦਾ ਕਿ ਇਹ ਕੀ ਹੈਗਾ ਜਾਂ ਪੈਸੇ ਵੱਧ ਖਰਚੇ ਗਏ। ਰੇਟ ਆ ਜਿਹੜਾ ਇਹਦਾ ਸਾਢੇ ਛਿਹੱਤਰ ਹਜ਼ਾਰ, ਉਹ ਚੋਂ ਜਿਹੜਾ ਥੋੜਾ ਬਹੁਤਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਤਾਂ ਤੁਸੀਂ ਇੱਥੇ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਤੇ ਫੋਨ ਨੰਬਰ ਨੇ ਆਪਣੇ ਨੜਿੰਨਵੇਂ ਜ਼ੀਰੋ ਤਿੰਨ ਬਿਆਸੀ ਜ਼ੀਰੋ ਪੱਚੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।